ਨੇ।
ਜੀ।
ਤੇ ਗੁੜੀਆ ਨੂੰ ਦਰਦ ਹੈਗਾ, ਨਹੀਂ ਫਰਕ ਪਿਆ। ਇਹਨਾਂ ਨੂੰ ਰਿਕੁਐਸਟ ਕੀਤੀ ਬੋਟ ਵਾਲੇ ਨੂੰ ਵੀ ਬੋਟ ਦੇ ਦਿਓ ਸਾਨੂੰ, ਤਾਂ ਅਸੀਂ ਮਰੀਜ਼ ਲਿਆਉਣਾ ਤੇ ਫਾਈਲ ਐਡਮਿਟ ਕਰਨਾ, ਦਵਾਈ ਦਵਾਉਣੀ ਹੈ।
ਜੀ।
ਇਹ ਸਾਡੀ ਸੁਣਾਈ ਨਹੀਂ ਕਰ ਰਹੇ, ਮੰਤਰੀ ਦੀ ਤਿਆਰੀ ਕਰ ਰਹੇ ਨੇ, ਪਤਾ ਨਹੀਂ ਕਿਹੜਾ ਨਿੱਤ ਮੰਤਰੀ ਆਉਂਦਾ, ਕਿਹੜਾ ਨਹੀਂ ਆਉਂਦਾ।
ਜੀ।
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ, ਸਾਨੂੰ ਮਜਬੂਰ ਹੋਇਆ ਉਸ ਘਰੋਂ ਆਉਣਾ ਪੈਂਦਾ ਸਬਜ਼ੀ ਇੰਤਜ਼ਾਮ ਕਰਨ ਵਾਸਤੇ, ਲੈਣ ਵਾਸਤੇ।
ਜੀ।
ਵਾਪਸ ਜਾਣ ਲੱਗੇ ਮਿੰਨਤਾਂ ਕਰਵਾਉਂਦੇ ਨੇ ਤੇ ਵਾਪਸ ਨਹੀਂ ਲਿਜਾਂਦੇ।
ਨਹੀਂ, ਉੱਥੋਂ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਗਈ ਹੈ, ਉੱਥੇ boats ਦੀ ਅਵੇਲੇਬਲ ਕਹਿ ਰਹੇ ਕਿ ਜਦੋਂ boats ਅਵੇਲੇਬਲ ਹੋਏਗੀ ਉੱਥੇ ਤੁਹਾਨੂੰ ਪਹੁੰਚਾ ਦਿੱਤਾ ਜਾਊਗਾ।
ਨਹੀਂ ਪਹੁੰਚਾਉਂਦੇ। ਮੈਂ ਉਹ ਕੰਮ ਵਾਲੀ ਪੱਤਨ ਤੇ ਮਿੰਨਤਾਂ ਕਰ ਕਰ ਤੇ ਆਇਆ, ਨਹੀਂ ਪਹੁੰਚਾਇਆ ਨਹੀਂ।
ਨਹੀਂ, ਇੱਥੇ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਜਾ ਰਹੀ ਹੈ, ਉਹ ਕਹਿੰਦੇ ਪਹੁੰਚਾ ਦਿਆਂਗੇ। ਤਾਂ ਜੇਕਰ ਨਹੀਂ ਹੁੰਦਾ ਤਾਂ ਫਿਰ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਜ਼ਰੂਰ ਹੈ ਜਿਹੜਾ ਅਪੀਲ ਕਰਨ ਦੀ ਉਹ ਕੋਸ਼ਿਸ਼ ਕਰਾਂਗੇ।
ਵਾਪਸੀ ਕਰਨ ਦੀ ਗੱਲ ਕਰਦੇ ਨੇ, ਲਾਸਟ ਸਾਡਾ 6 ਵਜੇ ਟਾਈਮ ਹੋ ਜਾਣਾ ਤੇ 7 ਵਜੇ ਅਸੀਂ ਕਲੂਚ ਕਰ ਲਈ ਤਾਂ ਬੋਟ, ਅਸੀਂ 6 ਵਜੇ ਤੋਂ ਬਾਅਦ ਬੋਟ ਨਹੀਂ ਤੋਰਨਾ।
ਜੀ। ਹਾਂਜੀ।
ਜੇ ਸਮਾਂ ਲੱਗਾ ਤਾਂ ਲੈ ਜਾਵਾਂਗੇ, ਨਾ ਲੱਗਾ ਤਾਂ ਅਸੀਂ ਨਹੀਂ ਲਿਜਾਣਾ ਤੁਹਾਨੂੰ।
ਨਹੀਂ, ਫਿਰ ਫਿਲਹਾਲ ਇੱਕ
ਤੇ ਬਾਕੀ ਮਰੀਜ਼ ਦੀ ਐਡਮਿਟ ਵੀ ਮਰੀਜ਼ ਬਿਮਾਰ ਹੈਗਾ, ਉਹਨੂੰ ਨਹੀਂ ਲਿਆ ਰਿਹਾ।
ਜੀ।
ਮੈਂ ਤਿੰਨ ਚਾਰ ਵਾਰੀ ਪਟਵਾਰੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਾਡਾ ਬੱਚਾ ਬਿਮਾਰ ਹੈਗਾ, ਜਲਦੀ ਜਲਦੀ ਲੈ ਕੇ ਆਓ, ਪਰ ਉਹ ਨਹੀਂ ਅਜੇ ਲਾ ਰਿਹਾ।
ਜੀ। ਜੀ।
ਉਹ ਮੰਤਰੀ ਦੀ ਤਿਆਰੀ ਕਰ ਰਹੇ ਨੇ, ਆਪ ਮੰਤਰੀ ਨੂੰ ਪਹਿਲਾਂ ਘੁਮਾਉਣਗੇ ਪੂਰੇ ਸਾਡੇ ਏਰੀਏ 'ਚ, ਉਸ ਤੋਂ ਬਾਅਦ 'ਚ ਮਰੀਜ਼ ਨੂੰ ਉਠਾਉਣਗੇ, ਦਵਾਈ ਦੇਵੇ ਨਾ ਦੇਵੇ ਉਹ ਕੋਈ ਨਾ ਨੂੰ ਬੰਦ।
ਜੀ। ਨਹੀਂ, ਮਰੀਜ਼ ਨੂੰ ਲੈ ਕੇ ਆ ਰਹੇ ਆ ਕਿ ਨਹੀਂ ਹੁਣ?
ਮਰੀਜ਼ ਕੋ ਬੋਟ ਜਾਵੇਗਾ ਤਾਂ ਪਿੱਛੇ ਆਵੇਗਾ, ਮਰੀਜ਼ ਕਿਵੇਂ ਆਵੇਗਾ?
उधर जाके करो आप लाइव रिपोर्टिंग, उधर करो, उधर।
ਕੋਈ ਸੁਣਾਈ ਨਹੀਂ ਹੋ ਰਹੀ ਸਾਡੀ, ਮਰੀਜ਼ ਨੂੰ ਨਹੀਂ ਲਿਆ ਰਿਹਾ ਇਧਰ ਬੋਟ ਤੇ। ਇੱਧਰ ਲਿਆਉਣਗੇ ਤਾਂ ਅਸੀਂ ਐਡਮਿਟ ਕਰਾਂਗੇ, ਦਵਾਈ ਦਵਾਵਾਂਗੇ, ਫਾਈਲ
ਕਿੱਥੋਂ ਲੈ ਕੇ ਜਾਣਾ, ਕਿੱਥੇ ਜਾਣਾ?
ਜਾਣਾ ਕਿੱਥੇ ਹੈ?
ਕਾ ਲੈ ਜਾਵਾਂਗੇ।
ਫਾਜ਼ਿਲਕਾ ਜਾਣਾ। ਕੀ ਪਰੇਸ਼ਾਨੀ ਕੀ ਹੈ ਬੱਚੇ ਨੂੰ?
ਪਰੇਸ਼ਾਨੀ ਹੈਗੀ ਵੀ ਰਾਤ ਨੂੰ ਪੇਟ ਦਰਦ ਹੋਇਆ ਸੀ ਤੇ ਦਵਾਈ ਦਵਾਈ ਸੀ ਪਿੰਡ ਚੋਂ ਵੀ ਫਰਕ ਪੈ ਜਾਏਗਾ, ਕਿਹਦੇ ਚੱਕੀ ਫਿਰਾਂਗੇ ਬੱਚੇ ਨੂੰ, ਤੇ ਫਰਕ ਨਹੀਂ ਪਿਆ।
ਜੀ। ਜੀ। ਜੀ।
ਹੁਣ ਡਾਕਟਰ ਨੇ ਜਵਾਬ ਦਿੱਤਾ ਪਿੰਡ ਵਾਲੇ ਨੇ, ਮੈਂ ਤਾਂ ਤੁਹਾਨੂੰ ਬਾਜ਼ਾਰ ਲੈ ਸ਼ਹਿਰ ਲੈ ਕੇ ਜਾਣਾ ਪਿਆ ਸੀ ਤੇ ਉੱਥੇ ਐਡਮਿਟ ਕਰਾਉਣਾ ਪਏਗਾ।
ਜੀ।
ਤੇ ਇਹ ਰਿਕੁਐਸਟ ਕੀਤੀ ਹੈ ਬੋਟ ਕਮਾਂਡਰ ਨੂੰ ਕੀਤੀ ਹੈ, ਪਟਵਾਰੀ ਸਾਹਿਬ ਨੂੰ ਕੀਤੀ ਹੈ, ਤੇ ਉਹ ਕਹਿੰਦੇ ਨੇ ਵੀ ਅਜੇ ਨਹੀਂ ਬੋਰਡ ਹੈਗਾ, ਤੇ ਵੀ ਜਦੋਂ ਬੋਰਡ ਮਿਲਿਆ ਤਾਂ ਲੈ ਜਾਵਾਂਗੇ, ਜੇ ਨਾ ਮਿਲਿਆ ਤੇ ਫਿਰ ਅਜੇ ਨਹੀਂ।
ਜੀ।
ਅਜੇ ਸਾਡਾ ਮੰਤਰੀ ਆ ਰਹੀ ਹੈ, ਅਸੀਂ ਉਹਨੂੰ ਅੱਗੇ ਲਿਜਾਣਾ ਅੰਦਰ ਘੁਮਾਉਣ ਵਾਸਤੇ।
ਠੀਕ। ਠੀਕ।
ਉਹਦੇ 'ਚ ਅਸੀਂ ਬੜੇ ਟਾਈਮ ਦੇ ਪਰੇਸ਼ਾਨ ਬੈਠੇ ਅਸੀਂ, ਵੈਸੇ ਵੀ ਅੰਦਰ ਘਰ ਵਾਪਸ ਜਾਣਾ ਸੀ।
ਜੀ।
ਅਸੀਂ 2-3 ਘੰਟੇ ਤੇ ਉਡੀਕ ਕਰ ਰਹੇ ਨੇ, ਪਰ ਅਜੇ ਘਰੇ ਜਾਣ ਦਾ ਨਾਂ ਹੀ ਨਹੀਂ ਲੈਂਦੇ। ਇਹ ਹੀ ਕਹਿੰਦੇ ਨੇ ਵੀ 6 ਵਜੇ ਵੋਟਾਂ ਬੰਦ ਹੋ ਜਾਣਗੀਆਂ।
ਠੀਕ ਹੈ।
ਅਗਲੀ ਗੱਲ ਪੁੱਛਦੇ ਨੇ ਤੁਸੀਂ ਕਰਨ ਕੀ ਗਏ ਜੀ? ਅਸੀਂ ਦੱਸਿਆ ਵੀ ਸਬਜ਼ੀ ਸੁਬਜ਼ੀ ਲਾਉਣ ਗਏ ਹਾਂ। ਘਰ ਦੇ ਪਰਿਵਾਰ ਸਾਡਾ ਅੰਦਰ ਹੈਗਾ, ਸਾਡਾ ਬੈਠਾ ਹੈ, ਮਾਲ ਡੰਗਰ ਸਾਡਾ ਘਰੇ ਹੀ ਹੈਗਾ ਪਿੱਛੇ, ਤੇ ਸਬਜ਼ੀ ਲੈਣ ਵਾਸਤੇ ਗਏ ਹਾਂ।
ਜੀ। ਜੀ।
ਤੇ ਅਜੇ ਉਹ ਵਾਪਸ ਸਾਨੂੰ ਘਰ ਲਿਜਾਣ ਦੀ ਤਾਂ ਗੱਲ ਵੀ ਨਹੀਂ ਕਰਦੇ ਪਏ ਵੀ ਅਸੀਂ ਲੈ ਕੇ ਜਾਵਾਂਗੇ।
ਜੀ। ਠੀਕ। ਠੀਕ।
ਕੋਈ ਸੁਣਵਾਈ ਨਹੀਂ ਹੁੰਦੀ ਗਰੀਬ ਬੰਦੇ ਦੀ।
ਜੀ। ਜੀ, ਓਕੇ।